ਸ਼ਕਲ ਦੇਖੋ ਹਨਾ, ਆ ਬਜ਼ੁਰਗ ਖੜੇ ਨੇ, ਤੁਹਾਨੂੰ ਅੱਤਵਾਦੀ ਦੀਂਹਦੇ ਨੇ ਕਿ ਨਹੀਂ?
ਨਹੀਂ, ਅੱਤਵਾਦੀ ਅਸੀਂ ਹੈਗੇ ਆ। ਅਸੀਂ ਅੱਤਵਾਦੀ, ਅਸੀਂ ਵੱਖਵਾਦੀ, ਅਸੀਂ ਖਾਲਿਸਤਾਨੀ, ਅਸੀਂ ਬਾਗੀ। ਅਸੀਂ ਜੋ ਜਦੋਂ ਉੱਥੇ ਲੜਦੇ ਆ ਨਾ ਚੀਨ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ, ਜਦੋਂ ਇੱਥੇ ਗੋਲੀ ਵੱਜਦੀ ਆ, ਉਦੋਂ ਇਕੱਲਾ ਸਾਨੂੰ ਸ਼ਹੀਦ ਕਹਿੰਦੇ ਆ। ਅਸੀਂ ਅੱਗੇ ਵਧਣਾਗਾ। ਜੇ ਤੁਸੀਂ ਸਾਨੂੰ ਆਪ ਦੇ ਦੇਸ਼ ਦਾ ਸਿਟੀਜ਼ਨ ਸਮਝਦੇ ਹੋ, ਨਾਗਰਿਕ ਸਮਝਦੇ ਹੋ, ਤਾਂ ਸਾਡਾ ਅਧਿਕਾਰ ਆ ਜਿਹੜੀ ਦਿੱਲੀ ਤੁਹਾਨੂੰ ਜਿੱਤ ਕੇ ਦਿੱਤੀ, ਉੱਥੇ ਬੈਠ ਕੇ ਅਸੀਂ ਆਪਦੇ ਅੰਦੋਲਨ ਦੀ ਗੱਲ। ਖੱਟਰ ਨੂੰ ਇਹ ਖੱਟਰ ਦੇ ਜਿੰਮੇ ਦਿੱਤਾ ਸੈਂਟਰ ਨੇ ਵੀ ਤੂੰ ਇਹਨਾਂ ਨੂੰ ਇੱਥੇ ਹੀ ਰੋਕ ਕੇ ਰੱਖ ਲੈ। ਸੋ ਖੱਟਰ, ਮੈਂ ਕੀ ਇਹੋ ਜਿਹੇ ਬੰਦਿਆਂ ਦਾ ਆਪਦਾ ਮੂੰਹੋਂ ਨਾਂ ਲਵਾਂ, ਲਾਹਨਤੀਆਂ ਦਾ।
ਮਾਵਾਂ ਨਿੱਕੇ ਨਿੱਕੇ ਜਵਾਕਾਂ ਦੇ ਦਸਤਾਰ ਬੰਨ੍ਹ ਕੇ ਲਿਆਈਆਂ, ਕਹਿੰਦੀਆਂ ਸਾਨੂੰ ਕੁਰਬਾਨੀਆਂ ਤੋਂ ਡਰ ਨਹੀਂ ਲੱਗਦਾ। ਇਹ ਜੋਸ਼ ਇਹ ਇਹ ਕਿੱਥੋਂ ਆਉਂਦਾ?
ਕਿਉਂ ਕੋਈ ਜੇ ਮਾਂ ਕੁਰਬਾਨੀ ਤੋਂ ਆਪਦੇ ਬੱਚੇ ਨੂੰ ਡਰ ਲੱਗਦੀ ਆ ਤਾਂ ਉਹ ਤੇ ਲਾਹਨਤ ਆ। ਫਿਰ ਗੁਰੂ ਸਾਹਿਬ ਨੇ ਸਾਨੂੰ ਕੀ ਕੀ ਕਿਹੜੀਆਂ ਕੁਰਬਾਨੀਆਂ ਦਿੱਤੀਆਂ, ਉੱਥੇ ਤੱਕ ਅਸੀਂ ਜ਼ਿੰਦਗੀ 'ਚ ਪਹੁੰਚ ਨਹੀਂ ਸਕਦੇ। ਸੋ ਇੱਕ ਡਾਇਲੌਗ ਆ, मैं जहां खड़ा होता हूं लाइन वहां से शुरू होती है।
ਅਸੀਂ ਲੋਕਤੰਤਰ ਦੇ ਵਿੱਚ ਖੜੇ ਆ, ਪਰ ਕਿਤੇ ਵੀ ਲੋਕਤੰਤਰ ਇੱਥੇ ਦਿਖ ਨਹੀਂ ਰਿਹਾ। ਸੰਭੂ ਬਾਰਡਰ ਤੇ ਕਿਸਾਨ ਖੜੇ ਨੇ, ਪਰ ਇਹਨਾਂ ਤੇ ਲਗਾਤਾਰ ਗੋਲਾਬਾਰੀ ਕੀਤੀ ਜਾ ਰਹੀ ਹੈ। ਸਾਡੇ ਨਾਲ ਉਹ ਸ਼ਖਸ ਮੌਜੂਦ ਹੈ ਜੋ ਹਮੇਸ਼ਾ ਮੌਜੂਦਾ ਸਰਕਾਰਾਂ ਦੇ ਬਾਰੇ ਵੀ ਬੋਲਣ ਤੋਂ ਨਹੀਂ ਡਰਿਆ। ਬਾਈ, ਤੁਹਾਨੂੰ ਇੱਥੇ ਲੱਗ ਰਿਹਾ ਲੋਕਤੰਤਰ ਹੈ?
ਲੋਕਤੰਤਰ ਦੇ ਨਾਮ ਮੈਂ ਤਾਂ ਦੇਖਿਆ ਨਹੀਂ, ਨਾ ਤਾਂ ਪੰਜਾਬ 'ਚ ਕਦੇ ਦੇਖਿਆ ਵੀ ਲੋਕਤੰਤਰ। ਜਾਂ ਆਹ ਦੇਖੋ ਡਰੋਨ ਆ ਆ ਆਹ ਦੀਵਾਲੀ ਮਨਾ ਰਿਹਾ ਹੈ, ਆ ਆ ਤਸਵੀਰਾਂ, ਦੀਵਾਲੀ ਮਨਾ ਰਿਹਾ ਸਾਡੇ ਨਾਲ, ਦੇਖੋ ਹੈ ਇਸ ਤਰ੍ਹਾਂ ਦੇ ਸਾਡੇ ਕਿਸਾਨਾਂ ਤੇ ਹਮਲੇ।
ਅਮਨ, ਤਸਵੀਰ ਦਿਖਾਓ।
ਸੇ ਲੋਕਤੰਤਰ ਕਿਸ ਤਰ੍ਹਾਂ ਕਹਿੰਦੇ ਹੋ ਵੀ ਇਹਨੂੰ ਲੋਕਤੰਤਰ? ਇਹ ਭਾਰਤ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ ਪੰਜਾਬ, ਇੰਡੀਆ। ਸੋ ਇੰਡੀਆ ਨੂੰ ਹਿੰਦੁਸਤਾਨ ਦਾ ਸਿੱਖਾਂ ਨੇ ਬਣਾਇਆ ਤੇ ਲੋਕਤੰਤਰ ਦਾ ਦੇਖ ਲਓ ਕਿਸ ਤਰ੍ਹਾਂ ਘਾਣ ਹੋ ਰਿਹਾ। ਸੋ ਆਹ ਚੀਜ਼ਾਂ ਹੋ ਰਹੀਆਂ ਸਾਡੇ ਨਾਲ।
ਕਹਿੰਦੇ ਨੇ ਪੰਥ ਕੀ ਜੀਤ ਹੈ ਨਾ, ਹਮੇਸ਼ਾ ਕਿਸੇ ਵੀ ਚੀਜ਼ ਦੇ ਵਿੱਚ ਪੰਜਾਬ ਸਭ ਤੋਂ ਮੋਹਰੀ ਹੁੰਦਾ, ਭਾਵੇਂ ਸੈਨਾ ਵੀ ਜੇ ਫੌਜਾਂ ਲੜਦੀਆਂ ਨੇ ਤੇ ਪੰਜਾਬੀ ਸਭ ਤੋਂ ਮੋਹਰੇ ਨੇ ਉੱਥੇ। ਪਰ ਆਹੀ ਪੰਜਾਬੀ ਅੱਜ ਆਪਣੇ ਹੀ ਇੱਕ ਰਾਜ ਤੋਂ ਦੂਜੇ ਰਾਜ ਦੇ ਵਿੱਚ ਜਾਣ ਦੇ ਲਈ ਬੰਦੂਕਾਂ ਦੀ ਨੋਕ ਤੇ ਖੜੇ ਨੇ।
ਤੁਸੀਂ ਕੁਐਸਚਨ ਕੀਤਾ ਪੰਥ ਕੀ ਜੀਤ ਤੇ ਪੰਜਾਬੀ ਮੂਹਰੇ। ਸੋ ਇੱਕ ਡਾਇਲੌਗ ਆ, मैं जहां खड़ा होता हूं ਲਾਈਨ वहां से शुरू होती है। ਸੋ ਪੰਜਾਬੀ ਨੂੰ ਫੋਲੋ ਕਰਦਾ ਸਮੁੱਚਾ ਦੇਸ਼ ਹਿੰਦੁਸਤਾਨ, ਉਸ ਤੋਂ ਬਾਅਦ ਪੰਜਾਬੀ ਨੂੰ ਫੋਲੋ ਅੱਜ ਵਰਲਡ ਕਰਦਾ। ਸੋ ਪੰਜਾਬੀ ਨੇ ਜਿਹੜੇ ਰਾਹ ਦਿਖਾਏ, ਉਸ ਤੇ ਇਹਨਾਂ ਨੂੰ ਚੱਲਣਾ ਹੀ ਪੈਣਾ। ਪੰਜਾਬੀ ਨੇ ਤੁਹਾਨੂੰ ਰਾਹ ਦਿਖਾ ਕੇ ਆਜ਼ਾਦੀ ਦਵਾਈ, ਪੰਜਾਬੀ ਹਰਿਤ ਕ੍ਰਾਂਤੀ ਲੈ ਕੇ ਆਇਆ ਕਿਸਾਨ, ਸਾਡੇ ਮਜ਼ਦੂਰ ਨੇ ਤੁਹਾਡਾ ਨੈਸ਼ਨ ਬਿਲਡ ਕੀਤਾ। ਸੋ ਅਸੀਂ ਮੂਹਰੇ ਲੱਗੇ ਆ ਹਮੇਸ਼ਾ, ਅਸੀਂ ਤੁਹਾਡੀ ਨਫ਼ਰਤ ਦੇ ਮੂਹਰੇ ਲੱਗੇ ਆ, ਅਸੀਂ ਤੁਹਾਡਾ ਜਿਹੜਾ ਸਿਸਟਮ ਆ ਉਸ ਨੂੰ ਜਿਹੜਾ ਤੁਸੀਂ ਤਾਰ-ਤਾਰ ਜ਼ੁਲਮ ਕਰ ਰਹੇ ਹੋ, ਅਸੀਂ ਉਸ ਨੂੰ ਮਿਟਾਉਣ ਲਈ ਮੂਹਰੇ ਲੱਗੇ ਆ। ਸੋ ਇਹ ਤਾਂ ਆਵਾਜ਼ ਸਿੱਖਾਂ ਨੇ, ਪੰਜਾਬੀਆਂ ਨੇ ਹਮੇਸ਼ਾ ਬੁਲੰਦ ਕੀਤੀ ਆ ਤੇ ਹਰ ਹਾਲਤ 'ਚ ਇਹਨੂੰ ਜਿੰਨਾ ਤੁਸੀਂ ਦਬਾਓਗੇ ਜਿਸ ਚੀਜ਼ ਨੂੰ, ਉਹ ਉੱਭਰ ਕੇ ਸਾਹਮਣੇ ਆਊ। ਬਾਉਂਸ ਬੈਕ ਕਰਦੇ ਹਾਂ ਅਸੀਂ। ਸੋ ਅੱਜ ਅਸੀਂ ਬਾਉਂਸ ਬੈਕ ਕਰਕੇ ਆਏ ਆ। ਸਾਡਾ ਮਸਲਾ ਅੱਜ ਐਮਐਸਪੀ ਦਾ ਨਹੀਂ ਰਹਿ ਗਿਆ, ਸਾਡੇ ਸਾਡੀ ਜਵਾਨੀ ਖਤਮ ਕੀਤੀ ਜਾ ਰਹੀ ਹੈ ਨਸ਼ਿਆਂ ਦੁਆਰਾ। ਡਰੋਨ ਇਹਨਾਂ ਦੇ ਉੱਥੇ ਕੰਮ ਨਹੀਂ ਕਰਦੇ, ਉੱਥੇ ਬੰਬ ਸਿੱਟਣ ਜਿੱਥੋਂ ਅਫਗਾਨਿਸਤਾਨ ਤੋਂ ਆ ਰਿਹਾ ਨਸ਼ਾ। ਇਹ ਕਹਿੰਦੇ ਅਸੀਂ ਉੱਥੋਂ ਬੰਦ ਨਹੀਂ ਕਰ ਸਕਦੇ, ਉੱਥੇ ਇੰਨਾ ਨਸ਼ਾ ਹੈਗਾ। ਉੱਥੋਂ ਕਈ ਸੀਨੀਅਰ ਆਫੀਸਰਸ ਨਾਲ ਮੈਂ ਗੱਲ ਕੀਤੀ ਵੀ ਉੱਥੋਂ ਆ ਰਹੇ, ਕਿਉਂ ਉੱਥੇ ਫਿਰ ਸਰਜੀਕਲ ਸਟ੍ਰਾਈਕ ਕਰਨ ਨਾ ਉੱਥੇ ਜਾ ਕੇ। ਸੋ ਇਹ ਸਿਸਟਮ ਨਾਲ ਸਾਡੀ ਸਾਡੀ ਕੌਮ ਨੂੰ ਅਸਲ ਖਤਮ ਕਰਨਾ ਚਾਹੁੰਦੇ ਆ ਵੀ ਇਹਨਾਂ ਦਾ ਜਿਹੜਾ ਬਲੱਡ ਆ ਵੀ ਹਮੇਸ਼ਾ ਇਹ ਮੂਹਰੇ ਲੱਗਦੇ ਆ ਹਰ ਚੀਜ਼ ਦੇ, ਹਰ ਚੀਜ਼ ਜਿਹੜੀ ਇਹ ਕਰਦੇ ਆ ਮੂਹਰੇ ਲੱਗ ਕੇ ਕਰਦੇ, ਉਸ ਤੋਂ ਇਹਨਾਂ ਨੂੰ ਨਫ਼ਰਤ।
ਇੰਜ ਨਹੀਂ ਲੱਗਦਾ ਕਿ ਅਸੀਂ ਆਪਣੇ ਰਾਜ ਦੇ ਵਿੱਚ ਨਹੀਂ ਖੜੇ, ਇੱਕ ਬਾਰਡਰ ਤੇ ਖੜੇ ਆ ਕਿਸੇ?
ਲੱਗ ਤਾਂ ਰਿਹਾ ਹੀ ਆ ਵੀ ਅੱਜ ਸਾਡੇ ਵਾਸਤੇ ਬਾਰਡਰ ਲਾ ਦਿੱਤੇ ਗਏ, ਸਮੇਂ-ਸਮੇਂ ਤੇ ਲਾਉਂਦੇ ਰਹੇ ਆ। ਫਿਰ ਇਹ ਸਾਡੇ ਪੰਜਾਬ 'ਚ ਹੀ ਸਾਨੂੰ ਬਾਰਡਰ ਲਾ ਕੇ ਰੋਕਿਆ ਗਿਆ, ਇੱਥੇ ਅਸੀਂ ਬੈਠੇ ਆ। ਫਿਰ ਬਾਰਡਰ ਸਾਡਾ ਇਹ ਨਹੀਂਗਾ, ਫਿਰ ਬਾਰਡਰ ਸਾਡਾ ਲਾਲ ਕਿਲਾ।
ਬਾਈ ਜੀ, ਆ ਸ਼ਕਲਾਂ ਦਿਖਾਓ, ਆ ਸ਼ਕਲ ਦੇਖੋ ਹਨਾ, ਆ ਬਜ਼ੁਰਗ ਖੜੇ ਨੇ, ਤੁਹਾਨੂੰ ਅੱਤਵਾਦੀ ਦੀਦੇ ਨੇ ਕਿਤੋਂ?
ਨਹੀਂ, ਅੱਤਵਾਦੀ ਅਸੀਂ ਹੈਗੇ ਆ, ਅਸੀਂ ਅੱਤਵਾਦੀ, ਅਸੀਂ ਵੱਖਵਾਦੀ, ਅਸੀਂ ਖਾਲਿਸਤਾਨੀ, ਅਸੀਂ ਬਾਗੀ। ਅਸੀਂ ਜੋ ਜਦੋਂ ਉੱਥੇ ਲੜਦੇ ਆ ਨਾ ਚੀਨ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ, ਜਦੋਂ ਇੱਥੇ ਗੋਲੀ ਵੱਜਦੀ ਆ ਉਦੋਂ ਇਕੱਲਾ ਸਾਨੂੰ ਸ਼ਹੀਦ ਕਹਿੰਦੇ ਆ। ਜਦੋਂ ਅਸੀਂ ਆਪਦੀ ਮੰਗ ਰੱਖਤੀ ਉਦੋਂ ਅਸੀਂ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਇਹ ਬਦਨਾਮ ਕਰ ਰਿਹਾ ਸਾਨੂੰ। ਸੋ ਇਹ ਜੇ ਤੁਹਾਡਾ ਇਹ ਵਰਤਾਰਾ ਰਿਹਾ ਤਾਂ ਇਹ ਸਹੀ ਆ। ਖੜੇ ਕਿਸਾਨ ਆਗੂ ਝੰਡਾ ਲਈ, ਠੀਕ ਆ, ਇਹਨਾਂ ਨੇ ਸਾਨੂੰ ਜ਼ਾਬਤਾ ਸਿਖਾਇਆ। ਇਹ ਅੱਸੀ ਅੱਸੀ ਸਾਲਾਂ ਦੇ, ਸੱਤਰ ਸੱਤਰ ਸਾਲਾਂ ਦੇ ਸਾਡੇ ਕਿਸਾਨ ਸਾਡੇ ਮੂਹਰੇ ਲੱਗ ਕੇ ਸਾਡੀ ਨੌਜਵਾਨੀ ਵਾਸਤੇ ਰਾਹ ਬਣੇ ਨੇ, ਚਾਨਣ ਮਨਾਰਾ ਬਣੇ ਨੇ। ਸੋ ਇਹਨਾਂ ਨੇ ਜ਼ਾਬਤੇ ਸਿਖਾਏ, ਇਹਨਾਂ ਨੇ ਸਾਨੂੰ ਸੰਘਰਸ਼ ਲੜਨਾ ਸਿਖਾਇਆ। ਸੋ ਸੰਘਰਸ਼ ਅੱਜ ਇਹ ਐਡੇ ਬੰਬ ਗੋਲੀ ਚਲਾ ਰਹੇ ਨੇ ਜਾਂ ਉੱਥੇ ਖਨੌਰੀ ਬਾਰਡਰ ਤੇ ਤਿੰਨ ਚਾਰ ਨੌਜਵਾਨਾਂ ਨੂੰ ਇਹਨਾਂ ਨੇ ਸ਼ੂਟ ਕਰਕੇ ਮਾਰਤਾ। ਸੋ ਇਹ ਚੀਜ਼ਾਂ ਨਾਲ ਅਸੀਂ ਹਟਾਂਗੇ ਥੋੜੀ, ਅੱਜ ਇਹ ਤੋਂ ਹਟ ਥੋੜੀ ਜਾਵਾਂਗੇ, ਅਸੀਂ ਅੱਗੇ ਵਧਣਾਗਾ। ਜੇ ਤੁਸੀਂ ਸਾਨੂੰ ਆਪਦੇ ਦੇਸ਼ ਦਾ ਸਿਟੀਜ਼ਨ ਸਮਝਦੇ ਹੋ, ਨਾਗਰਿਕ ਸਮਝਦੇ ਹੋ, ਤਾਂ ਸਾਡਾ ਅਧਿਕਾਰ ਆ ਜਿਹੜੀ ਦਿੱਲੀ ਤੁਹਾਨੂੰ ਜਿੱਤ ਕੇ ਦਿੱਤੀ, ਉੱਥੇ ਬੈਠ ਕੇ ਅਸੀਂ ਆਪਦੇ ਅੰਦੋਲਨ ਦੀ ਗੱਲ ਕਰ ਸਕਦੇ।
ਬਈ ਖੱਟਰ ਦਾ ਬਿਆਨ ਆਇਆ, ਕਹਿੰਦਾ ਵੀ ਇਹ ਤਾਂ ਜਦੋਂ ਮਰਜ਼ੀ ਨਾ ਬੋਰੀ ਬਿਸਤਰਾ ਲੈ ਕੇ ਅੱਗੇ ਵੱਧ ਜਾਂਦੇ ਨੇ, ਰਾਸ਼ਨ ਲੈ ਕੇ ਅੱਗੇ ਵੱਧ ਜਾਂਦੇ ਨੇ।
ਦੇਖੋ, ਖੱਟਰ ਨੂੰ ਇਹ ਖੱਟਰ ਦੇ ਜਿੰਮੇ ਦਿੱਤਾ ਸੈਂਟਰ ਨੇ ਵੀ ਤੂੰ ਇਹਨਾਂ ਨੂੰ ਇੱਥੇ ਹੀ ਰੋਕ ਕੇ ਰੱਖ ਲਾ। ਸੋ ਖੱਟਰ, ਸੋ ਮੈਂ ਕੀ ਇਹੋ ਜਿਹੇ ਬੰਦਿਆਂ ਦਾ ਆਪਦਾ ਮੂੰਹੋਂ ਨਾਂ ਲਵਾਂ ਲਾਹਣਤੀਆਂ ਦਾ, ਠੀਕ ਆ। ਪੰਜ ਮੈਂ ਤਾਂ ਦੱਸ ਚੁੱਕਿਆ ਵੀ ਤੁਹਾਨੂੰ ਜਿਹੜਾ ਅੱਜ ਸਿਸਟਮ ਤੁਸੀਂ ਮੰਨ ਰਹੇ ਹੋ, ਰਾਜ ਸੱਤਾ ਮੰਨ ਰਹੇ ਹੋ, ਇਹ ਪੰਜਾਬੀਆਂ ਦੇ ਖੂਨ ਨਾਲ ਮਿਲੀ ਵੀ ਤੁਹਾਨੂੰ ਚੀਜ਼ ਆ। ਸੋ ਇਸ ਦੀ ਕਦਰ ਕਰਨਾ ਸਿੱਖੋ। ਸੋ ਅੱਜ ਇੱਥੇ ਇੰਨੇ ਲੋਕ ਖੜੇ ਨੇ, ਬਾਈ ਜੀ ਤੁਸੀਂ ਪਾਣੀ ਮਿਲਿਆ ਤੁਹਾਨੂੰ?
ਪਾਣੀ ਸ- ਕਿਸੇ ਦੇ ਕੋਲ ਪਾਣੀ ਦਾ ਘਾਟਾ ਨਹੀਂ, ਚਾਹ ਪਾਣੀ ਪੀਤਾ ਬਾਈ ਜੀ, ਲੰਗਰ ਦਾ ਘਾਟਾ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ। ਇਹ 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 ਚੀਜ਼ਾਂ ਆਉਂਦੀਆਂ ਕਿੱਥੋਂ ਆ? ਸਾਡੇ ਸਾਡੇ ਬਾਬੇ ਨਾਨਕ ਨੇ ਜਿਹੜੇ ਰਾਹ ਦਿਖਾਏ ਨਾ ਬੜੇ ਆ। ਤਾਂ ਮੈਂ ਕੈਲਕਟੇ ਰਹਿੰਦਾ ਸੀ, ਉੱਥੋਂ ਦੀ ਸਟੱਡੀ ਆ ਮੇਰੀ ਸਾਰੀ। ਜਦੋਂ ਅਸੀਂ ਉੱਥੇ ਅ, ਅਖੰਡ ਪਾਠ ਸਾਹਿਬ ਕਰਵਾਉਂਦੇ ਸੀ, ਲੰਗਰ ਲਾਉਂਦੇ ਸੀ, ਇਹੋ ਜਿਹੇ ਕੁਆਲਿਟੀ ਦਾ ਲੰਗਰ, ਜਦੋਂ ਉੱਥੇ ਲੋਕ ਆ ਕੇ ਲੰਗਰ ਛਕਦੇ ਸੀ, ਪਿੰਡਾਂ ਵਾਲੇ ਗਰੀਬ ਜਿਹੜੇ ਨੇ, ਤੇ ਉਹ ਕਹਿੰਦੇ ਸੀ ਐ ਤੁਸੀਂ ਫ੍ਰੀ ਛਕਾ ਦਿੰਦੇ ਹੋ। ਸੋ ਇਹ ਤਾਂ ਸਾਡੀ ਜਿਹੜੀ ਮਹਾਨ ਜਿਹੜੀਆਂ ਪਰੰਪਰਾਵਾਂ ਨੇ ਪੰਜਾਬੀਆਂ ਦੀਆਂ, ਇਹ ਇਹ ਸਾਡਾ ਏਕਾ ਹੈਗਾ।
ਮਾਵਾਂ ਨਿੱਕੇ ਨਿੱਕੇ ਜਵਾਕਾਂ ਦੇ ਦਸਤਾਰ ਬੰਨ੍ਹ ਕੇ ਲਿਆਈਆਂ, ਕਹਿੰਦੀਆਂ ਸਾਨੂੰ ਕੁਰਬਾਨੀਆਂ ਤੋਂ ਡਰ ਨਹੀਂ ਲੱਗਦਾ। ਇਹ ਜੋਸ਼ ਇਹ ਇਹ ਕਿੱਥੋਂ ਆਉਂਦਾ, ਕਿੱਥੋਂ ਹੈ?
ਕਿਉਂ ਕੋਈ ਜੇ ਮਾਂ ਕੁਰਬਾਨੀ ਤੋਂ ਆਪਦੇ ਬੱਚੇ ਨੂੰ ਡਰ ਲੱਗਦੀ ਆ ਤਾਂ ਉਹ ਤੇ ਲਾਹਨਤ ਆ। ਫਿਰ ਗੁਰੂ ਸਾਹਿਬ ਨੇ ਸਾਨੂੰ ਕੀ ਕੀ ਕਿਹੜੀਆਂ ਕੁਰਬਾਨੀਆਂ ਦਿੱਤੀਆਂ, ਉੱਥੇ ਤੱਕ ਅਸੀਂ ਜ਼ਿੰਦਗੀ 'ਚ ਪਹੁੰਚ ਨਹੀਂ ਸਕਦੇ। ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਆਪ, ਐਡੀਆਂ ਸ਼ਹੀਦੀਆਂ ਤੋਂ ਬਾਅਦ ਆ- ਆਹੀ ਚੀਜ਼ਾਂ ਤਾਂ ਸਾਨੂੰ ਟਿਕਣ ਨਹੀਂ ਨਾ ਦਿੰਦੀਆਂ, ਠੀਕ ਆ? ਇਹੀ ਨੌਜਵਾਨੀ ਅਸੀਂ ਟਿਕ ਨਹੀਂ।
ਲੱਗਦਾ ਹੈ ਧਮਾਕਿਆਂ ਦਾ ਜਵਾਬ ਦਿੱਤਾ ਜਾਵੇਗਾ?
ਤੂੰ ਧਮਾਕਿਆਂ ਦਾ ਜਵਾਬ ਤਾਂ ਹੁਣ ਜੇ ਲੋਕਤੰਤਰ ਤਰੀਕੇ ਨਾਲ ਕਹਿੰਦੇ ਫਿਰ ਵੋਟਾਂ ਰਾਹੀਂ ਦੇ ਸਕਦੇ ਸੀ। ਵੋਟਾਂ ਰਾਹੀਂ ਇਹਨਾਂ ਨੇ ਸਾਜ਼ਿਸ਼ ਕਰਤਿਆਂ ਨੇ ਸਾਡੀ ਤਾਕਤ ਹੀ ਘਟਾਤੀ ਨਾ, ਤੇਰਾਂ ਸੀਟਾਂ ਤੇ ਲੈ ਆਏ, ਛੋਟੀ ਜਿਹੀ ਸਟੇਟ ਬਣਾਤਾ ਪੰਜਾਬ ਵੀ, ਠੀਕ ਆ? ਇਸ ਨੂੰ ਕਾਬੂ ਕੀਤਾ ਸਮੇਂ ਦੀਆਂ ਸਰਕਾਰਾਂ ਨੇ ਸੱਤਰ ਸਾਲਾਂ ਤੋਂ, ਅੱਸੀ ਸਾਲਾਂ ਤੋਂ। ਸਾਡੇ ਜਿਹੜੇ ਪਹਿਲਾਂ ਵਾਲੇ ਲੀਡਰ ਸੀ ਉਹ ਇਹ ਗੱਲਾਂ ਸਮਝ ਨਹੀਂ ਸਕੇ।
ਬਈ ਮੇਰਾ ਆਖਰੀ ਸਵਾਲ।
ਠੀਕ ਆ, ਅੱਜ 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 ਕਿਸਾਨ ਆਗੂ ਨਾ ਸਾਡੇ ਕਹਿ ਦਿੰਦੇ ਨੇ ਕਿ ਜਦੋਂ ਕਿਸੇ ਜਾਣੇ ਨਾ ਧਰਨੇ ਮੁਜ਼ਾਹਰੇ 'ਚ, ਇੱਕ ਗੱਲ ਕਹਿ ਦਿੰਦੇ ਆ ਜਿਸ ਦਾ ਮੈਂ ਉਹਨਾਂ ਨਾਲ ਮੈਂ ਆਰਗੂਮੈਂਟ ਕਰਦਾ ਵੀ ਵੋਟਾਂ ਦੀ ਨਹੀਂ ਗੱਲ ਕਰਨੀ, ਵੋਟਾਂ ਦੀ ਨਹੀਂ ਗੱਲ ਕਰਨੀ। ਨਹੀਂ ਕਰਦੇ ਵੋਟਾਂ ਦੀ ਗੱਲ, ਮਾਰੇ ਗਏ। ਵੋਟ ਜੇ ਚੰਗੇ ਬੰਦੇ ਅੱਗੇ ਨਹੀਂ ਆਉਣਗੇ ਤਾਂ ਆਪੇ ਹੀ ਮਾੜੇ ਬੰਦੇ ਤਾਂ ਅੱਗੇ ਖੜੇ ਨੇ ਨਾ। ਸੋ ਵੋਟਾਂ ਦੀ ਤਾਂ ਗੱਲ ਹੋਣੀ ਹੀ ਹੋਣੀ ਹੈ। ਵੋਟਾਂ ਦੀ ਜੇ ਨਹੀਂ ਗੱਲ ਕਰਦੇ ਤਾਂ ਇੱਥੇ ਉਸੇ ਲੀਡਰਸ਼ਿਪ ਤੋਂ ਮੰਗਣ ਆਇਆ। ਸੋ ਆਪ ਦਾ ਪੰਜਾਬ ਦੀ ਪਾਰਟੀ, ਪੰਜਾਬ ਪੱਖੀ ਲੋਕ ਨੇ ਜਿਹੜੇ, ਠੀਕ ਆ, ਉਹ ਉਹਨਾਂ ਨੂੰ ਤਾਂ ਅੱਗੇ ਲੈ ਕੇ ਆਉਣਾ ਹੀ ਪੈਣਾ।
ਵੀ ਮੇਰੀ ਆਖਰੀ ਸਵਾਲ, ਮੈਂ ਨਾ ਕੱਲ੍ਹ ਇੱਕ ਰਿਪੋਰਟ ਪੜ੍ਹ ਰਹੀ ਸੀ ਜਿਹਦੇ ਵਿੱਚ ਇਹ ਸੀ ਕਿ ਸਭ ਤੋਂ ਜ਼ਿਆਦਾ ਜੇ ਕੋਈ ਵੂਲਨ ਬਣਾਉਂਦਾ ਹੈ ਸਾਡਾ ਪੰਜਾਬ ਬਣਾਉਂਦਾ ਹੈ, ਸਭ ਤੋਂ ਜ਼ਿਆਦਾ ਕੋਈ ਸਪੋਰਟਸ ਬਣਾਉਂਦਾ ਹੈ ਸਾਡਾ ਪੰਜਾਬ ਬਣਾਉਂਦਾ ਹੈ, ਸਭ ਤੋਂ ਜ਼ਿਆਦਾ ਸੋਲਜਰ ਪੰਜਾਬ ਦਿੰਦਾ ਹੈ, ਪਰ ਹਰ ਚੀਜ਼ ਦੇ ਵਿੱਚ ਪੰਜਾਬ ਅੱਗੇ ਹੈ, ਤੇ ਕੀ ਡਾਂਗਾ ਖਾਣ ਨੂੰ ਵੀ ਪੰਜਾਬੀ ਹੀ ਅੱਗੇ ਹੋਣਗੇ ਹਮੇਸ਼ਾ?
ਦੇਖੋ, ਇਹ ਤਾਂ ਡਾਂਗਾ ਜਿੱਥੇ ਸਾਡੇ ਜਿੱਥੇ ਬੰਦ ਬੰਦ ਕਟਾਉਣ ਦੀ ਗੱਲ ਹੋਵੇ, ਜਿੱਥੇ ਖੋਪੜੀਆਂ ਲਹਾਉਣ ਦੀ ਗੱਲ ਹੋਵੇ, ਜਿੱਥੇ ਸਾਡੇ ਡਾਂਗਾ ਪੈ ਜਾਣ, ਫਿਰ ਕੀ ਪ੍ਰੋਬਲਮ ਆ? ਕੋਈ ਪ੍ਰੋਬਲਮ ਨਹੀਂ। ਆਹ ਡਰੋਨ ਇੱਥੇ ਤੱਕ ਆ ਰਹੇ ਨੇ, ਕਿੱਥੇ ਨੇ ਲਾਹਨਤੀਏ ਭਗਵੰਤ ਮਾਨ ਜੀ? ਆਉਣ। ਇਹ ਚੀਜ਼ਾਂ ਹੋ ਰਹੀਆਂ ਨੇ। ਆ ਆ ਦੇਖ ਲਓ, ਆ ਦੇਖ ਲਓ, ਕੀ ਕਰੀਏ ਦੱਸੋ ਹੈ?
ਇੱਕ ਇਹ- ਇਸ ਤਰੀਕੇ ਨਾਲ ਇੱਕ ਰਾਜ ਤੋਂ ਦੂਸਰੇ ਰਾਜ ਤੇ ਹਮਲਾ ਹੋ ਸਕਦਾ? ਇੱਕ ਇੱਕ ਦੇਸ਼ ਵੀ ਦੂਜੇ ਦੇਸ਼ ਤੇ ਹਮਲਾ ਕਰਦੀ ਹੈ ਤੇ ਦੱਸ ਕੇ ਕਰਦੀ ਹੈ।
ਇਹ ਤਾਂ ਅਸੀਂ ਤਾਂ ਦੇਖੋ ਕਿਹਾ ਵੀ ਅਸੀਂ ਹਥਿਆਰਾਂ ਦੀ ਗੱਲ ਨਹੀਂ ਕਰਦੇ, ਹਥਿਆਰ ਅਸੀਂ ਚੁਰਾਸੀ ਚ ਰੱਖਤੇ ਵੀ ਸ਼ਾਂਤਮਈ ਪ੍ਰੋਟੈਸਟ। ਹੁਣ ਇਹ ਕੀ ਮੈਸੇਜ ਦੇ ਰਹੀ ਆ ਸਰਕਾਰ, ਕੀ ਸਾਨੂੰ ਉਕਸਾ ਰਹੀ ਆ, ਕੀ ਪ੍ਰਵੋਕ ਕਰ ਰਹੀ ਆ? ਬਸ ਅਸੀਂ ਹਥਿਆਰਬੰਦ ਸੰਘਰਸ਼ ਕਰੀਏ, ਫਿਰ ਹੁਣ ਕਰ ਕੀ ਸਕਦੇ ਆ ਦੱਸੋ?
ਜੀ ਬਿਲਕੁਲ। ਸੋ ਇਹ ਬਹੁਤ ਬਹੁਤ ਸ਼ੁਕਰੀਆ। ਸੋ ਇਹ ਅ, ਸਾਡੇ ਨਾਲ ਅ, ਸਰਪੰਚ ਸਾਹਿਬ ਸੀ ਜੋ ਹਮੇਸ਼ਾ ਬੋਲਦੇ ਨੇ ਤੇ ਹਮੇਸ਼ਾ ਆਪਣੀ ਗੱਲ ਜਿਹੜੀ ਆ ਉਹ ਮੋਹਰੇ ਰੱਖਦੇ ਨੇ।